सुबह होती है, शाम होती है, ਜ਼ਿੰਦਗੀ ਯੂੰ ਹੀ ਤਮਾਮ ਹੋਤੀ ਹੈ। ਜ਼ਿੰਦਗੀ ਪਲ ਪਲ ਬੀਤ ਰਹੀ ਹੈ ਤੇ ਇਸਨੇ ਬੀਤ ਹੀ ਜਾਣਾ ਹੈ ਆਖਿਰ। ਜ਼ਿੰਦਗੀ 'ਚ ਕੁਝ ਲੋਕ ਜੋ ਕੁਝ ਕਰ ਗੁਜ਼ਰਨ ਦੀ ਚਾਹ ਰੱਖਦੇ ਨੇ, ਉਹ ਸਵੇਰ ਸ਼ਾਮ ਦੇ ਗੇੜ 'ਚੋਂ ਬਾਹਰ ਆ ਜਾਂਦੇ ਨੇ। ਯਾਦ ਰਹਿੰਦਾ ਤਾਂ ਸਿਰਫ ਮਕਸਦ ਤੇ ਸਿਰ ਤੇ ਸਵਾਰ ਰਹਿੰਦਾ ਜਨੂੰਨ। ਆਓ ਮਿਲਵਾਉਂਦੇ ਹਾਂ ਤੁਹਾਨੂੰ ਡਾਕਟਰ ਅਨੁਭੂਤੀ ਦੇ ਨਾਲ। ਚਾਲੀ ਸਾਲ ਦੀ ਉਮਰ 'ਚ ਇਹਨਾਂ ਦੇ ਸਿਰ ਤੇ ਜਨੂੰਨ ਸਵਾਰ ਹੋ ਗਿਆ ਕਿ ਇਹਨਾਂ ਨੇ ਮੋਟਰ ਬਾਈਕ ਸਿੱਖਣੀ ਹੈ। ਜਨੂੰਨ ਵੱਧਦਾ ਵੱਧਦਾ ਇਸ ਹੱਦ ਤੱਕ ਪਹੁੰਚ ਗਿਆ ਕਿ ਅਠਤਾਲੀ ਦੀ ਉਮਰ ਤੱਕ ਆਉਂਦੇ ਆਉਂਦੇ ਇਹਨਾਂ ਨੇ ਪੂਰੇ ਭਾਰਤ ਦੀ ਯਾਤਰਾ ਮੋਟਰਸਾਈਕਲ ਤੇ ਇਕੱਲਿਆਂ ਹੀ ਕਰ ਲਈ। ਇਹ ਯਾਤਰਾ ਪੰਜਾਬ ਤੋਂ ਕੰਨਿਆ ਕੁਮਾਰੀ ਦੀ ਸੀ। ਇਹਨਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਸਫ਼ਰ ਕਰਕੇ ਬਿਤਾਉਣਾ ਉਮਦਾ ਸਮਝਿਆ। ਇਹ ਸਫ਼ਰ ਕਿੰਨਾ ਖੂਬਸੂਰਤ ਸੀ, ਇਸ ਦੌਰਾਨ ਕਿੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਯਕੀਨਨ ਬਹੁਤ ਸਾਰੀਆਂ ਖੁਸ਼ਗਵਾਰ ਯਾਦਾਂ ਇਹ ਨਾਲ ਲੈ ਕੇ ਪਰਤੇ ਹੋਣਗੇ।
ਜ਼ਿੰਦਗੀ ਉਹ ਨਹੀਂ ਜੋ ਕਿਸੇ ਦੇ ਹਿਸਾਬ ਨਾਲ ਜੀ ਜਾਵੇ, ਜ਼ਿੰਦਗੀ ਉਹ ਹੈ ਜੋ ਤੁਸੀਂ ਆਪਣੇ ਲਈ ਜੀਂਦੇ ਹੋ ਤੇ ਤੁਸੀਂ ਖੁਦ ਮਾਣਦੇ ਹੋ। ਅੱਜ ਇੱਕ ਅਜਿਹੀ ਪਰਸਨੈਲਿਟੀ ਦੇ ਨਾਲ ਮਿਲਣ ਜਾ ਰਹੇ ਹਾਂ ਜਿਹਨੇ ਆਪਣੇ ਹਿਸਾਬ ਨਾਲ ਜ਼ਿੰਦਗੀ ਜੀ ਹੈ। Age is just a number, ਇਸ ਗੱਲ ਨੂੰ ਸਾਬਿਤ ਕੀਤਾ ਹੈ। ਅਨੁਭੂਤੀ ਜੀ ਦੇ ਨਾਲ ਮਿਲਾਵਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਮੈਮ, ਚਾਲੀ ਦੀ ਉਮਰ ਜਦੋਂ ਅਸੀਂ ਸੋਚਦੇ ਹਾਂ ਕਿ ਸਭ ਕੁਝ ਹੋ ਗਿਆ, ਹੁਣ ਬੱਚਿਆਂ ਲਈ ਜੀਆ ਜਾਵੇ, ਹਨਾ, ਅਸੀਂ ਬਹੁਤ ਸੁਪਨੇ ਆਪਣੇ ਹੁਣ ਖਤਮ ਕਰ ਦਿੰਦੇ ਹਾਂ, ਤੇ ਉਸ ਉਮਰ 'ਚ ਤੁਸੀਂ ਬਾਈਕ ਸਿੱਖੀ ਹੈ, ਇਹ ਕਿਵੇਂ?
ਹੂੰ ਹੂੰ ਜੀ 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 ਜੀ। ਐਕਚੁਅਲੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਦਿਲ 'ਚ ਆਇਆ ਕਿ ਕਿਉਂ ਨਾ ਮੈਂ ਕੁਝ ਹੋਰ ਐਡਵੈਂਚਰ ਐਕਟੀਵਿਟੀਜ਼ ਕਰਾਂ। ਐਕਚੁਅਲੀ ਉਸ ਤੋਂ ਪਹਿਲਾਂ ਵੀ ਮੈਂ ਕਾਫੀ ਐਡਵੈਂਚਰ ਐਕਟੀਵਿਟੀਜ਼ ਕਰਦੀ ਰਹਿੰਦੀ ਸੀ। ਟਰੈਕਿੰਗ ਹੋ ਗਿਆ, ਟਰੈਕਿੰਗ 'ਤੇ ਅਕਸਰ ਜਾਂਦੀ ਹਾਂ ਅਤੇ ਉਸ ਸਮੇਂ ਮੈਂ ਪੈਰਾਗਲਾਈਡਿੰਗ ਵੀ ਲਰਨ ਕੀਤੀ, ਵਨ ਵੀਕ ਦਾ ਕੋਰਸ ਕੀਤਾ, ਪਰ ਮੈਨੂੰ ਉਹ 'ਚ ਮਜ਼ਾ ਨਹੀਂ ਆਇਆ। ਮੈਨੂੰ ਲੱਗਿਆ ਕਿ ਸ਼ਾਇਦ ਇਹ ਮੇਰੀ ਜਰਨੀ ਦਾ ਹਿੱਸਾ ਨਹੀਂ ਹੈ, ਕੁਛ ਹੋਰ ਹੈ। ਤਾਂ ਫਿਰ ਉਹ ਚੀਜ਼ ਕਹਿੰਦੇ ਨਾ ਕਿ ਆਪਣੀ ਆਤਮਾ ਨੂੰ ਐਕਸਪਲੋਰ ਕਰਦੇ ਕਰਦੇ, ਸੈਲਫ ਐਕਸਪਲੋਰ ਕਰਦੇ ਕਰਦੇ ਮੈਨੂੰ ਲੱਗਿਆ ਕਿ ਮੈਨੂੰ ਬਾਈਕਿੰਗ ਸਿੱਖਣੀ ਚਾਹੀਦੀ ਹੈ। ਉਸ ਟਾਈਮ ਫਿਰ ਮੈਂ ਰਾਇਲ ਐਨਫੀਲਡ ਬਾਈਕ ਪਹਿਲਾਂ ਖਰੀਦੀ, ਫਿਰ ਚਲਾਉਣੀ ਸਿੱਖੀ ਉਸ ਤੋਂ ਬਾਅਦ।
ਮੈਮ, ਇਹਦੇ ਵਿੱਚ ਹਿੰਮਤ ਵੱਡੀ ਸੀ ਜਾਂ ਚੁਣੌਤੀ?
ਦੋਨੋਂ ਹੀ ਸੀਗੇ, ਚੁਣੌਤੀ ਵੀ ਸੀ ਤੇ ਹਿੰਮਤ ਵੀ ਚਾਹੀਦੀ ਸੀ ਉਸ ਚੁਣੌਤੀ ਨੂੰ ਓਵਰਕਮ ਕਰਨ ਦੇ ਲਈ। ਲੇਕਿਨ ਕਿਉਂਕਿ ਮੇਰੀ ਲਾਈਫ ਦਾ ਨਿਯਮ ਇਹੀ ਹੈ ਕਿ ਮੈਂ ਆਪਣੇ ਲਈ ਇੱਕ ਚੈਲੰਜ ਕ੍ਰੀਏਟ ਕਰਦੀ ਹਾਂ, ਉਹਨੂੰ ਐਕਸੈਪਟ ਕਰਦੀ ਹਾਂ, ਫਿਰ ਉਹਨੂੰ ਓਵਰਕਮ ਖੁਦ ਹੀ ਕਰਦੀ ਹਾਂ।
ਅਹ ਜਿਵੇਂ ਕਿ ਆਪਾਂ ਸੁਣਦੇ ਹਾਂ, ਔਰਤਾਂ ਲਈ ਜ਼ਿਆਦਾਤਰ ਇੱਕ ਪਰਸੈਪਸ਼ਨ ਬਣੀ ਹੋਈ ਆ ਕਿ ਅ, ਔਰਤਾਂ ਡਰਾਈਵਿੰਗ ਨੂੰ ਲੈ ਕੇ ਡਰਦੀਆਂ ਨੇ, ਹਨਾ, ਕਿਸੇ ਕਿਸੇ ਨੂੰ ਪਿੱਛੇ ਨਹੀਂ ਬਿਠਾਉਂਦੀਆਂ ਕਿ ਮੈਂ ਤਾਂ ਸੁੱਟ ਦੂੰਗੀ, ਹਨਾ।
ਜੀ ਜੀ ਜੀ। ਹਾਂ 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 ਹਾਂ।
ਤੇ ਉਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਅਲੱਗ ਹੋ ਉਹ ਚੀਜ਼ਾਂ ਤੋਂ?
ਮੈਨੂੰ ਇੱਦਾਂ ਨਹੀਂ ਲੱਗਦਾ ਕਿ ਬੀਇੰਗ ਅ ਫੀਮੇਲ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਵੀ ਡਰਾਈਵਿੰਗ 'ਚ ਪ੍ਰੋਬਲਮ ਆ ਸਕਦੀ ਹੈ। ਇਹ ਸਾਰੇ ਮੈਨੂੰ ਲੱਗਦਾ ਆਪਣੀ ਮਨ ਦੇ ਵਹਿਮ ਨੇ ਸਿਰਫ, ਅਤੇ ਬਹੁਤ ਸਾਰੇ ਵਹਿਮ ਤਾਂ ਐਸੇ ਹੈ ਜੋ ਮੈਨੂੰ ਮੇਰੇ ਲਈ ਕੋਈ ਪ੍ਰੋਬਲਮ ਨਹੀਂ ਬਣੇ, ਕਿਉਂਕਿ ਉਹ ਵਹਿਮ ਮੈਂ ਕਦੀ ਆਪਣੇ ਦਿਲ 'ਚ ਰੱਖੇ ਹੀ ਨਹੀਂ, ਕਦੀ ਆਏ ਹੀ ਨਹੀਂ, ਅਤੇ ਇਸ ਲਈ ਇਹ ਚੀਜ਼ ਮੇਰੇ ਲਈ ਕੋਈ ਖਾਸ ਮੁਸ਼ਕਿਲ ਨਹੀਂ ਸੀ।
ਤੇ age is just a number, ਇਸ ਚੀਜ਼ ਨੂੰ ਕਿੰਨਾ ਕੁ ਮੰਨਦੇ ਹੋ?
ਹਾਂ, ਕਹਿ ਸਕਦੇ ਹੋ। ਮੈਂ ਇਹ ਮੰਨਦੀ ਹਾਂ ਕਿ ਏਜ ਦੀ ਵਾਕਈ age is just a number. ਜੇ ਅਸੀਂ ਕੁਛ ਵੀ ਚਾਹੀਏ ਤਾਂ ਕਿਸੇ ਵੀ ਏਜ ਦੇ ਵਿੱਚ ਅਸੀਂ ਕਰ ਸਕਦੇ ਹਾਂ ਉਸਨੂੰ।
ਤੇ ਮੈਮ, ਤੁਸੀਂ ਹਾਊਸ ਵਾਈਫ ਹੋ ਜਾਂ ਵਰਕਿੰਗ?
ਮੈਂ ਬੇਸਿਕਲੀ ਡਾਕਟਰ ਹਾਂ, ਆਯੁਰਵੈਦਿਕ ਡਾਕਟਰ ਹਾਂ, ਯੋਗਾ ਟੀਚਰ ਹਾਂ, reiki healer and tarot card reader ਹਾਂ, ਔਰ ਮੈਂ ਆਪਣਾ ਹੀ ਸੈਂਟਰ ਰਨ ਕਰਦੀ ਹਾਂ। ਨਾਲ ਦੀ ਨਾਲ ਮੈਂ ਆਪਣੀ ਜੋ ਵੀ ਐਡਵੈਂਚਰ ਐਕਟੀਵਿਟੀਜ਼ ਔਰ ਕਹਿ ਸਕਦੇ ਹੋ ਮੋਟਰਸਾਈਕਲਿੰਗ ਕਰਦੀ ਹਾਂ।
ਹੂੰ ਤੇ ਮੈਮ, ਕਿੱਦਾਂ ਘਰ ਨੂੰ ਮੈਨੇਜ ਕਰਦੇ ਹੋ ਫਿਰ ਤੁਸੀਂ? ਮਤਲਬ ਬੇਸਿਕਲੀ ਜਦੋਂ ਔਰਤਾਂ ਦੀ ਗੱਲ ਕਰੀਏ ਤਾਂ ਘਰੋਂ ਨਿਕਲਣਾ ਔਖਾ ਹੋ ਜਾਂਦਾ ਹੈ। ਆਪਾਂ ਕਹਿੰਦੇ ਆ ਕਿ ਅ, ਬੱਚੇ ਕਿਹਨੇ ਦੇਖਣੇ ਨੇ, ਘਰ ਰੋਟੀ ਕੌਣ ਬਣਾਏਗਾ, ਸੌ ਚੀਜ਼ਾਂ ਹੁੰਦੀਆਂ ਨੇ ਨਾ ਔਰਤਾਂ ਦੀ ਲਾਈਫ ਦੇ ਵਿੱਚ।
ਹਾਂ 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 ਹਾਂ। ਜੀ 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 ਜੀ।
ਤੇ ਉਹਨਾਂ ਚੀਜ਼ਾਂ ਤੋਂ ਪਰੇ ਹਟ ਕੇ ਤੁਹਾਡੀ ਲਾਈਫ ਕਿੱਦਾਂ ਡਿਫਰੈਂਟ ਆ?
ਮੇਰੀ ਲਾਈਫ ਡਿਫਰੈਂਟ ਇੱਦਾਂ ਹੈ ਕਿ ਮੇਰੀ ਲਾਈਫ ਦੇ ਵਿੱਚ ਮੈਂ ਔਰ ਮੇਰੇ ਬੇਟੇ ਤੋਂ ਸਿਵਾਏ ਹੋਰ ਕੋਈ ਵੀ ਨਹੀਂ ਹੈ। I am a single parent.
ਹੂੰ Okay.
ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਮੈਂ ਸਿੰਗਲ ਪੇਰੈਂਟ ਹੈ, ਤਾਂ ਇਸ ਲਈ ਮੈਨੂੰ ਕੋਈ ਘਰ ਦੀ ਸਮੱਸਿਆ ਰਹੀ ਨਹੀਂ, ਕਿਉਂਕਿ ਮੇਰਾ ਘਰ ਮੇਰੀ ਮਰਜ਼ੀ ਦੇ ਅਕੋਰਡਿੰਗ ਹੀ ਚੱਲਦਾ।
ਹੂੰ
ਜਿਵੇਂ ਮੈਂ ਚਲਾਉਣਾ ਚਾਹੁੰਦੀ ਹਾਂ, ਉਵੇਂ ਮੈਂ ਮੈਨੇਜ ਕਰਦੀ ਹਾਂ ਆਪਣੀ ਕੰਮ ਨੂੰ ਔਰ ਆਪਣੇ ਘਰ ਨੂੰ, ਨਾਲ ਹੀ ਨਾਲ ਆਪਣੇ ਪੈਸ਼ਨ ਨੂੰ। ਔਰ ਮੇਰਾ ਬੇਟਾ ਬਹੁਤ ਜ਼ਿਆਦਾ ਮੇਰੇ ਨਾਲ ਕੋਆਪਰੇਟਿਵ ਹੈ। ਇਸ ਸਮੇਂ ਖੈਰ ਉਹ ਕੈਨੇਡਾ ਵਿੱਚ ਹੈ ਅਤੇ ਮੇਰੇ ਪੇਰੈਂਟਸ ਨੇ, ਲੇਕਿਨ ਉਹ ਖੰਨਾ 'ਚ ਰਹਿੰਦੇ ਨੇ ਅਤੇ ਮੈਂ ਉਹਨਾਂ ਕੋਲ ਕਦੀ ਕਦੀ ਚਲੀ ਜਾਂਦੀ ਹਾਂ, ਕਦੀ ਉਹ ਆ ਜਾਂਦੇ ਹੈ, ਅਤੇ ਇਸ ਲਈ ਘਰ ਨੂੰ ਮੈਨੇਜ ਕਰਨਾ ਇਹ ਮੇਰੇ ਲਈ ਕੋਈ ਜ਼ਿਆਦਾ ਮੁਸ਼ਕਿਲ ਕੋਈ ਸਮੱਸਿਆ ਨਹੀਂ ਰਹੀ ਕਦੇ।
ਵੈਸੇ ਹੀ ਕਦੀ ਗੱਲਾਂ ਗੱਲਾਂ 'ਚ, ਹਾਸੇ 'ਚ ਕਦੀ ਬੇਟੇ ਨੇ ਨਹੀਂ ਕਿਹਾ, ਮੰਮੀ ਕੀ ਬਸ ਹੁਣ ਰਹਿਣ ਦੋ, ਹਨਾ?
ਹਾਂ ਹਾਂ ਹਾਂ। ਨਹੀਂ, ਉਹ ਬਹੁਤ ਮੋਟੀਵੇਟ ਕਰਦਾ। ਇਹ ਜੋ ਵੀ ਮੈਂ ਕਰ ਰਹੀ ਹਾਂ, ਉਹ ਸਿਰਫ ਔਰ ਸਿਰਫ ਉਹਦੀ ਮੋਟੀਵੇਸ਼ਨ ਦੀ ਵਜ੍ਹਾ ਨਾਲ ਕਰ ਰਹੀ ਹਾਂ।
ਅੱਛਾ ਜੀ।
ਉਹ ਮੈਨੂੰ ਬਹੁਤ ਜ਼ਿਆਦਾ ਅੱਗੇ ਵਧਾਉਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਮੰਮਾ ਤੁਸੀਂ ਕੁਛ ਅਲੱਗ ਕਰੋ ਔਰ ਹਮੇਸ਼ਾ ਅੱਗੇ ਵੱਧਦੇ ਰਹੋ।
ਹੂੰ
ਉਹ ਆਪਣੇ ਫਰੈਂਡਸ ਸਰਕਲ 'ਚ ਵੀ ਬਹੁਤ ਪ੍ਰਾਊਡਲੀ ਦੱਸਦਾ ਸਾਰਿਆਂ ਨੂੰ, ਅਤੇ ਸਾਰਿਆਂ ਦੇ ਪਰਸਨਲੀ ਮੈਨੂੰ ਫੋਨ ਆਉਂਦੇ ਨੇ, ਮੈਸੇਜਿਸ ਆਉਂਦੇ ਹੈ।
ਬਿਲਕੁਲ, ਉਹਨਾਂ ਨੂੰ ਬੇਹੱਦ ਪ੍ਰਾਊਡ ਹੁੰਦਾ ਹੋਏਗਾ ਆਪਣੀ ਮਦਰ ਤੇ।
ਜੀ ਜੀ, ਬਿਲਕੁਲ ਬਿਲਕੁਲ। ਹਾਂ।
ਦੇਸ਼ ਦਾ ਦੌਰਾ ਕੀਤਾ ਤੁਸੀਂ, ਹਨਾ?
ਜੀ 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 ਜੀ।
ਕਿੰਨੇ ਦਿਨ ਲੱਗ ਗਏ ਤੁਹਾਨੂੰ ਇਸ ਦੌਰੇ ਨੂੰ?
ਮੈਨੂੰ ਇਸ ਜਰਨੀ 'ਚ ਪੂਰੇ forty eight ਡੇਜ਼ ਦੀ ਜਰਨੀ ਸੀ ਮੇਰੀ। ਮੈਂ ਜੋ ਪਲਾਨ ਬਣਾਇਆ ਸੀ ਰੂਟ ਮੈਪ, ਉਹ forty five ਡੇਜ਼ ਦਾ ਸੀ, ਲੇਕਿਨ ਮੈਂ three four days buffer days ਲੈ ਕੇ ਚੱਲ ਰਹੀ ਸੀ ਅਤੇ ਉਹ ਮੈਨੂੰ ਅੰਦਾਜ਼ਾ ਮੇਰਾ ਸਹੀ ਨਿਕਲਿਆ ਅਤੇ ਮੇਰੇ forty eight ਡੇਜ਼ ਮੈਨੂੰ ਲੱਗ ਗਏ ਪੂਰੀ ਜਰਨੀ 'ਚ।
ਠੀਕ ਹੈ, ਤੇ ਤੁਸੀਂ ਇੱਕ ਨਕਸ਼ਾ ਬਣਾ ਕੇ ਤੁਰੇ ਹੋਵੋਗੇ ਤੇ ਸਾਰਾ ਕੁਝ ਉਸ ਉਸ ਨਕਸ਼ੇ ਦੇ ਅਕੋਰਡਿੰਗਲੀ ਚੱਲਿਆ, ਤੇ ਕੀ ਐਦਾਂ ਦੀਆਂ ਦਿੱਕਤਾਂ ਤੁਹਾਨੂੰ ਆਈਆਂ ਕਿ ਜਿਹੜੀਆਂ ਤੁਸੀਂ ਸੋਚੀਆਂ ਨਹੀਂ ਸੀ ਪਰ ਆ ਗਈਆਂ?
ਹਾਂ, ਡੈਫੀਨੇਟਲੀ। ਜੀ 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 ਜੀ। ਹਾਂ, ਦੇਖੋ, ਨਕਸ਼ਾ ਤਾਂ ਡੈਫੀਨੇਟਲੀ ਮੈਂ ਪੂਰਾ ਬਣਾ ਕੇ ਹੀ ਚੱਲੀ ਸੀ ਔਰ ਰੂਟ ਮੈਪ ਦੇ ਅਕੋਰਡਿੰਗ ਚੱਲੀ। ਦਿੱਕਤਾਂ ਜੋ ਮੈਂ ਜ਼ਿਆਦਾ ਸੋਚਿਆ ਨਹੀਂ, ਉਹ ਇਹ ਕਿਉਂਕਿ ਉਹ ਸਭ ਅਨਐਕਸਪੈਕਟਿਡ ਹੁੰਦਾ ਹੀ ਹੈ। ਮੇਰੀ ਪੁਰਾਣੀ ਜਰਨੀਜ਼ ਜਿੰਨੀ ਵੀ ਰਹੀਆਂ ਨੇ, ਉਹਨਾਂ ਦੇ ਐਕਸਪੀਰੀਅੰਸ ਦੇ ਦੌਰਾਨ ਮੈਂ ਇਹੀ ਲਰਨ ਕੀਤਾ ਕਿ ਰੋਡ ਜਰਨੀ ਦੇ ਉੱਪਰ ਨਾ ਤੁਸੀਂ ਕੁਛ ਐਕਸਪੈਕਟ ਨਹੀਂ ਕਰ ਸਕਦੇ ਕਿ ਕਿਸ ਕਿਸ ਟਾਈਮ ਕੀ ਹੋ ਜਾਏਗਾ। ਇਹ ਸਭ ਬਹੁਤ ਹੀ ਜ਼ਿਆਦਾ ਸੀਕਰੇਟ ਹੈ, ਬਹੁਤ ਹੀ ਜ਼ਿਆਦਾ ਅਨਐਕਸਪੈਕਟਿਡ ਹੈ, ਕਿਉਂਕਿ ਰੋਡ ਕੰਡੀਸ਼ਨਸ ਔਰ ਵੈਦਰ ਕੰਡੀਸ਼ਨਸ ਇਹ ਦੋਨੋਂ ਹੀ ਸਾਡੇ ਹੱਥ 'ਚ ਨਹੀਂ ਹੈ। ਅਤੇ
ਤੇ ਤੁਸੀਂ ਇਕੱਲੇ ਗਏ ਸੀਗੇ ਇਸ ਦੌਰੇ ਤੇ?
ਹਾਂ, ਇਸ ਜਰਨੀ 'ਚ ਮੈਂ ਪੂਰੀ ਤਰ੍ਹਾਂ ਆਲ ਅਲੋਨ ਸੀ ਔਰ ਕੋਈ ਪਿਲੀਅਨ ਨਹੀਂ ਸੀ, ਕੋਈ ਕੋ ਰਾਈਡਰ ਨਹੀਂ ਸੀ।
ਤੇ ਬੀਇੰਗ ਅ ਵਿਮਨ ਕੀ ਤੁਹਾਨੂੰ ਡਰ ਨਹੀਂ ਲੱਗਿਆ ਕਿ ਰਸਤੇ 'ਚ ਕੁਝ ਹੋ ਜਾਊਗਾ ਕਿਤੇ, ਮੰਨ ਲਓ ਬਾਈਕ ਪੰਚਰ ਹੋ ਜਾਂਦੀ ਆ, ਹਨਾ, ਕੁਝ ਐਦਾਂ ਦੀ ਕੰਡੀਸ਼ਨਸ, ਕੀ ਮਾਈਂਡ ਵਿੱਚ, ਅਨੁਭੂਤੀ ਦੇ ਮਾਈਂਡ ਵਿੱਚ ਉਹ ਚੀਜ਼ਾਂ ਦਾ ਡਰ ਨਹੀਂ ਸੀ?
ਜੀ ਜੀ ਜੀ। ਹਾਂ ਹਾਂ ਹਾਂ। ਦੇਖੋ, ਡਰ ਤਾਂ ਦੇਖੋ ਮਾਈਂਡ ਤਾਂ ਰਹਿੰਦਾ ਹੀ ਹੈ, ਡਰ ਤਾਂ ਰਹਿੰਦਾ ਹੀ ਹੈ ਮਾਈਂਡ ਦੇ ਵਿੱਚ, ਬਟ ਕਿਤੇ ਨਾ ਕਿਤੇ ਫਿਰ ਇਹ ਵੀ ਰਹਿੰਦਾ ਕਿ ਜੇ ਡਰ ਕੇ ਬੈਠ ਗਏ, ਹਾਰ ਗਏ, ਫਿਰ ਇਹ ਚੈਲੰਜ ਐਕਸੈਪਟ ਕਰਨ ਦਾ ਮਤਲਬ ਵੀ ਕੀ ਹੈ? ਫਿਰ ਫਿਰ ਤਾਂ ਬੜੀ ਸੋਚ ਰੱਖਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ। ਫਿਰ ਤਾਂ ਚੁੱਪਚਾਪ ਆਪਣਾ ਘਰ ਬੈਠੋ, ਨੋਰਮਲ ਰੂਟੀਨ ਜੋ ਮੇਰੀ ਚੱਲ ਰਹੀ ਹੈ ਉਹ ਐਨਫ ਹੈ ਮੇਰੇ ਲਈ। ਪਰ ਫਿਰ ਜੇ ਮੈਨੂੰ ਲੱਗਦਾ ਕਿ ਕੁਛ ਚੈਲੰਜ ਐਕਸੈਪਟ ਕੀਤਾ ਹੈ ਤਾਂ ਫਿਰ ਉਹਨੂੰ ਓਵਰਕਮ ਕਰਨਾ ਹੀ ਹੈ, ਉਹਨੂੰ ਕੰਪਲੀਟ ਕਰਨਾ ਹੀ ਹੈ ਸਾਈਕਲ।
ਇਸ ਤੋਂ ਪਹਿਲਾਂ ਕਿਹੜੇ ਕਿੱਥੇ ਕਿੱਥੇ ਜਾ ਚੁੱਕੇ ਹੋ, ਕਿੰਨੇ ਦਿਨਾਂ ਦੀ ਹਾਈਐਸਟ ਤੁਹਾਡੀ ਰਹੀ ਆ ਟੂਰਿੰਗ?
ਜੀ ਜੀ ਜੀ। ਇਹ ਮੇਰੀ ਸਭ ਤੋਂ ਲੌਂਗੈਸਟ ਜਰਨੀ ਸੀ। ਇਸ ਤੋਂ ਪਹਿਲਾਂ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਸੋਲਾਂ ਦਿਨ ਦੀ ਜਰਨੀ ਕੀਤੀ ਸੀ, ਰਾਈਡ ਕੀਤੀ ਸੀ, ਉਹ ਵੀ ਅਲੋਨ ਸੋਲੋ ਰਾਈਡ ਕੀਤੀ ਸੀ, ਚੰਡੀਗੜ੍ਹ ਟੂ ਆਪਣਾ ਗੋਆ, ਚੰਡੀਗੜ੍ਹ ਟੂ ਗੋਆ ਰਾਈਡ ਕੀਤੀ ਸੀ ਸੋਲਾਂ ਦਿਨ ਦੀ। ਅਤੇ ਉਸ ਤੋਂ ਪਹਿਲਾਂ ਔਰ ਇਨ ਬਿਟਵੀਨ ਵੀ ਮੇਰੀ ਜਰਨੀਜ਼ ਚੱਲਦੀਆਂ ਰਹਿੰਦੀਆਂ ਨੇ ਐਵਰੀ ਟੂ ਥ੍ਰੀ ਮੰਥਸ, ਔਰ ਮੈਂ ਕੋਈ ਨਾ ਕੋਈ ਰਾਈਡ 'ਤੇ ਜਾਂਦੀ ਰਹਿੰਦੀ ਹਾਂ, ਕਦੀ ਚਾਰ ਦਿਨ ਦੀ, ਕਦੀ ਹਫ਼ਤੇ ਦੀ, ਰਾਜਸਥਾਨ, ਹਿਮਾਚਲ, ਕਸ਼ਮੀਰ, ਇਸ ਤਰ੍ਹਾਂ ਅਲੱਗ ਅਲੱਗ।
ਦੇਸ਼ ਦਾ ਦੌਰਾ ਕੀਤਾ, ਰੁੱਤਾਂ ਬਦਲੀਆਂ, ਸਟੇਟਸ ਬਦਲੀਆਂ, ਲੋਕ ਬਦਲੇ, ਹਨਾ, ਤੇ ਉਹ ਚੀਜ਼ਾਂ ਦੇ ਵਿੱਚ ਤੁਹਾਨੂੰ ਕੀ ਲੱਗਿਆ, ਕੀ ਸਿੱਖਿਆ ਤੁਸੀਂ, ਰਾਹਾਂ ਨੇ ਤੁਹਾਨੂੰ ਕੀ ਸਿਖਾਇਆ?
ਜੀ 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 ਜੀ। ਹਾਂ, ਲੋਕ ਬਦਲੇ, ਵੈਰੀ ਬਿਲਕੁਲ ਪਰਫੈਕਟ। ਹਾਂ, ਸਭ ਤੋਂ ਬੜੀ ਚੀਜ਼ ਜਿਹੜੀ ਹੈ ਨਾ, ਉਹ ਜਰਨੀ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਡਾਈਵਰਸਿਟੀ ਇੰਨੀ ਹੈ ਆਪਣੇ ਇੱਥੇ, ਕਲਚਰਲ ਡਾਈਵਰਸਿਟੀ ਹੈ, ਲੈਂਗੁਏਜ ਦੀ ਡਾਈਵਰਸਿਟੀ ਹੈ, ਖਾਣ ਪੀਣ ਦਾ ਇੰਨਾ ਜ਼ਿਆਦਾ ਪਰਿਵਰਤਨ ਹੈ, ਅਤੇ ਉਹ ਚੇਂਜਿਸ ਜਾਂ ਕਹਿ ਲਓ ਕਿ ਲੋਕਾਂ ਦਾ ਰਹਿਣ ਸਹਿਣ, ਉਸ ਤੋਂ ਇੰਨਾ ਜ਼ਿਆਦਾ ਸਿੱਖਣ ਨੂੰ ਮਿਲਦਾ। ਅਤੇ ਮੈਨੂੰ ਸਭ ਤੋਂ ਜ਼ਿਆਦਾ ਸਿੱਖਣ ਨੂੰ ਮਿਲਿਆ ਕਿ ਸਿੰਪਲੀਸਿਟੀ, ਅਤੇ ਮਿਨੀਮਲਿਸਟਿਕ, ਐਕਚੁਅਲੀ ਮਿਨੀਮਲਿਸਟਿਕ ਹੁੰਦਾ ਕੀ ਹੈ, ਮੈਂ ਉਹ ਓਬਜ਼ਰਵ ਕੀਤਾ ਪੂਰੀ ਜਰਨੀ। ਸ਼ਾਇਦ ਮੈਂ ਜਿੰਨੇ ਕੱਪੜੇ ਲੈ ਕੇ ਗਈ ਸੀ, ਉਹਦੇ ਉਹਦੇ ਵਿੱਚੋਂ ਵੀ ਅੱਧੇ ਕੱਪੜੇ ਮੇਰੇ ਯੂਜ਼ ਹੋਏ ਨੇ। ਰੋਜ਼ ਸੇਮ ਕੱਪੜੇ ਪਾ ਕੇ ਮੈਨੂੰ ਲੱਗਦਾ ਕਿ ਮੈਂ ਪੂਰੀ ਉਮਰ ਦੋ ਕੱਪੜਿਆਂ ਵਿੱਚ ਆਰਾਮ ਨਾਲ ਗੁਜ਼ਾਰਾ ਕਰ ਸਕਦੀ ਹਾਂ।
ਅੱਛਾ, ਤੁਸੀਂ ਇਹ ਸਿੱਖਿਆ ਕਿ ਅਸੀਂ ਫਜ਼ੂਲ ਖਰਚੀ ਕਰਦੇ ਹਾਂ ਇਹ ਚੀਜ਼ਾਂ
ਫਜ਼ੂਲ 'ਚ, ਬਹੁਤ ਸਾਰੀ ਚੀਜ਼ਾਂ 'ਚ ਫਜ਼ੂਲ 'ਚ ਉਲਝੇ ਹੋਏ ਹਾਂ, ਚਾਹੇ ਉਹ ਸਾਡਾ ਰਹਿਣ ਸਹਿਣ ਹੋਵੇ, ਸਾਡੇ ਕਹਿ ਸਕਦੇ ਸਾਡੇ ਆਸ-ਪਾਸ ਦੀਆਂ ਚੀਜ਼ਾਂ ਹੋਣ, ਕਲਟਰ ਬਹੁਤ ਇਕੱਠਾ ਕਰਨ ਦੀ ਆਦਤ ਪੈ ਜਾਂਦੀ ਹੈ। ਨਾਲ ਹੀ ਨਾਲ ਸਾਡਾ ਮਾਈਂਡ, ਜਦੋਂ ਮੈਂ ਜਰਨੀ 'ਚ ਸੀ, ਜਦੋਂ ਮੈਂ ਰਾਈਡ ਕਰ ਰਹੀ ਸੀ, ਉਦੋਂ ਮੇਰਾ ਇੱਕੋ ਹੀ ਮਕਸਦ ਹੁੰਦਾ ਸੀ ਕਿ ਮੈਂ ਸਿਰਫ ਔਰ ਸਿਰਫ ਪ੍ਰੈਜ਼ੈਂਟ ਦੇ ਮੋਮੈਂਟ 'ਚ ਰਹਿਣਾ। ਪ੍ਰੈਜ਼ੈਂਟ ਮੋਮੈਂਟ 'ਚ ਕੀ ਚੱਲ ਰਿਹਾ, ਮੇਰੇ ਸਾਹਮਣੇ ਕੀ ਹੋ ਰਿਹਾ, ਮੈਂ ਸਿਰਫ ਉਹ ਸੋਚਣਾ। ਜੇ ਮੈਂ ਬਹੁਤ ਜ਼ਿਆਦਾ ਪੁਰਾਣੀਆਂ ਚੀਜ਼ਾਂ ਸੋਚੂੰਗੀ ਤਾਂ ਵੀ ਮੈਂ ਆਊਟ ਆਫ ਫੋਕਸ ਹੋ ਜਾਊਂਗੀ, ਫਿਊਚਰ ਲਈ ਸੋਚੂੰਗੀ ਤਾਂ ਵੀ ਆਊਟ ਆਫ ਫੋਕਸ ਹੋ ਜਾਊਂਗੀ, ਅਤੇ ਆਊਟ ਆਫ ਫੋਕਸ ਹੋਣਾ ਮੇਰੇ ਲਈ ਬਹੁਤ ਜ਼ਿਆਦਾ ਡੇਂਜਰਸ ਹੈ। ਅਤੇ ਇਹੀ ਲਾਈਫ ਦਾ ਨਿਯਮ ਹੈ ਕਿ ਜੋ ਵੀ ਕਰਨਾ ਹੈ, ਪ੍ਰੈਜ਼ੈਂਟ ਮੋਮੈਂਟ 'ਤੇ ਫੋਕਸ ਕਰੋ, ਪਾਸਟ ਜਾਂ ਫਿਊਚਰ ਵਿੱਚ ਬਿਲਕੁਲ ਨਹੀਂ ਜਾਣਾ, ਔਰ ਜਿੰਨਾ ਹੋ ਸਕੇ ਮਿਨੀਮਲਿਸਟਿਕ ਆਪਣੇ ਆਪ ਨੂੰ ਬਣਾ ਕੇ ਚੱਲਣਾ ਤਾਂ ਕਿ ਅਸੀਂ ਮੈਕਸੀਮਮ ਬਰਡਨ ਫਰੀ ਹੋ ਕੇ ਲਾਈਫ ਜੀ ਸਕੀਏ। ਇਹ
ਬਾਈਕ ਦੀ ਰਫ਼ਤਾਰ ਤੇਜ਼ ਸੀ ਜਾਂ ਜ਼ਿੰਦਗੀ ਨੂੰ ਦੇਖਣ ਦੀ ਉਤਸੁਕਤਾ?
ਰਫਤਾਰ ਨੋਰਮਲ ਸੀ, ਸਪੀਡ ਮੇਰੀ ਨੋਰਮਲ ਸੀ, ਕਿਉਂਕਿ ਮੈਂ ਸਪੀਡੀ ਪਰਸਨ ਬਿਲਕੁਲ ਨਹੀਂ ਹੈ ਅਤੇ ਮੈਂ ਬਹੁਤ ਜ਼ਿਆਦਾ ਸਪੀਡ 'ਚ ਨਹੀਂ ਚਲਾਉਂਦੀ ਕਦੀ ਵੀ। ਔਰ ਜ਼ਿੰਦਗੀ ਨੂੰ ਜਾਂ ਕਹਿ ਸਕਦੇ ਹੈ ਸਾਰੀ ਚੀਜ਼ਾਂ ਨੂੰ ਦੇਖਣ ਦੀ ਉਤਸੁਕਤਾ ਤੋਂ ਨੋ ਡਾਊਟ ਸੀ, ਲੇਕਿਨ ਮੈਂ ਹਮੇਸ਼ਾ ਫਿਰ ਵੀ ਲਾਈਫ ਦਾ ਨਿਯਮ ਬਣਾ ਕੇ ਚੱਲਦੀ ਹਾਂ ਕਿ ਕੁਛ ਵੀ ਕਰੋ, ਉਹ ਇੰਨਾ ਕੁ ਕਰੋ ਕਿ ਤੁਸੀਂ ਕੰਟਰੋਲ 'ਚ ਰਹਿ ਸਕੋ।
ਬਿਲਕੁਲ। ਤੇ ਅਹ, ਇੰਨੇ ਸਾਰੀਆਂ ਤੁਸੀਂ ਸਟੇਟਸ ਘੁੰਮੀਆਂ ਹਨਾ, ਬਹੁਤ ਸਾਰੇ ਵੱਖਰੇ ਵੱਖਰੇ ਲੋਕਾਂ ਨੂੰ ਮਿਲੇ, ਤੁਸੀਂ ਰੁਕੇ ਹੋਣੇ ਰਸਤਿਆਂ 'ਚ, ਕਿਹੋ ਜਿਹੇ ਅ, ਲੋਕ ਕਿ ਕਿੱਦਾਂ ਦੀਆਂ ਨਜ਼ਰਾਂ ਨਾਲ ਇੱਕ ਔਰਤ ਨੂੰ ਦੇਖਦੇ ਨੇ, ਜਿੱਥੇ ਤੁਹਾਨੂੰ ਅ, ਕਿਵੇਂ ਦੀਆਂ ਫੀਲਿੰਗਸ ਤੁਹਾਡੇ ਅੰਦਰ ਆਉਂਦੀਆਂ ਨੇ?
ਜੀ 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 ਹਾਂ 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 ਜੀ। ਐਕਚੁਅਲੀ ਜੋ ਮੇਰਾ ਆਪਣਾ ਐਕਸਪੀਰੀਅੰਸ ਰਿਹਾ ਨਾ, ਉਹ ਬਹੁਤ ਹੀ ਡਿਫਰੈਂਟ ਸੀ, ਕਿਉਂਕਿ ਲੋਕਾਂ ਨੂੰ ਆਦਤ ਨਹੀਂ ਹੈ ਇੱਕ ਫੀਮੇਲ ਬਾਈਕਰ ਨੂੰ ਸੋਲੋ ਇਸ ਤਰ੍ਹਾਂ ਚੱਲਦੇ ਦੇਖਣ ਦੀ, ਰਾਈਡ ਕਰਨ ਦੇ ਦੇਖਣ ਦੀ, ਅਤੇ ਲੋਕ ਬਹੁਤ ਹੈਰਾਨ ਹੁੰਦੇ ਸੀ, ਹੈਰਾਨ ਹੁੰਦੇ ਸੀ ਔਰ ਐਪਰੀਸ਼ੀਏਟ ਵੀ ਕਰਦੇ ਸੀ। ਇੱਕ ਦੋ ਜਗ੍ਹਾ ਐਸਾ ਹੋਇਆ ਜਿੱਥੇ ਲੋਕਾਂ ਨੇ ਮੈਨੂੰ, ਕਿਸੇ ਨੇ ਇੱਦਾਂ ਕਿਹਾ ਕਿ ਮੈਡਮ ਆਪ ਚੱਲ ਰਹੇ ਹੋ ਅਕੇਲੇ, ਕੁਛ ਪ੍ਰੋਬਲਮ ਹੋ ਜਾਏ, इससे अच्छा घर बैठो अपने। ਠੀਕ ਹੈ, ਸਿਰਫ ਦੋ ਜਗ੍ਹਾ ਸ਼ਾਇਦ, ਬਸ ਇੱਕ ਜਾਂ ਦੋ ਜਗ੍ਹਾ ਮੈਂ ਕਹਿ ਸਕਦੀ ਹਾਂ ਐਸਾ ਹੋਇਆ। ਅਦਰਵਾਈਜ਼ ਮੈਕਸੀਮਮ ਜਗ੍ਹਾ ਮੈਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ। ਉਹ ਲੋਕਾਂ ਨੇ ਮੈਨੂੰ ਇਸ ਚੀਜ਼ ਲਈ ਐਪਰੀਸ਼ੀਏਟ ਕੀਤਾ ਕਿ ਮੈਮ, ਸਾਡੀ ਫੈਮਿਲੀ ਦੇ ਵਿੱਚ ਜਾਂ ਅਸੀਂ ਜਿੱਥੇ ਰਹਿੰਦੇ ਹਾਂ, ਉੱਥੇ ਲੜਕੀਆਂ ਜਾਂ ਲੇਡੀਜ਼ ਘਰੋਂ ਬਾਹਰ ਨਿਕਲਦੇ ਹੋਏ ਵੀ ਉਹਨਾਂ ਨੂੰ ਡਰ ਮਹਿਸੂਸ ਹੁੰਦਾ, ਔਰ ਤੁਸੀਂ ਬੇਖੌਫ ਹੋ ਕੇ, ਬੇਬਾਕ ਹੋ ਕੇ ਇਕੱਲੇ ਜਰਨੀ 'ਚ ਹੋ, ਰਾਈਡ ਕਰ ਰਹੇ ਹੋ, ਅਤੇ ਵਾਕਈ ਬਹੁਤ ਅੱਛੀ ਗੱਲ ਹੈ।
ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ ਆਪਣੇ ਆਪ ਤੇ?
ਪ੍ਰਾਊਡ ਫੀਲ ਅੱਛਾ ਲੱਗਦਾ ਹੈ, ਬਸ ਮੈਨੂੰ ਕਈ ਵਾਰ ਨਹੀਂ ਸਮਝ ਆਉਂਦਾ ਕਿ ਬਈ ਚੱਲ ਕੀ ਰਿਹਾ ਜ਼ਿੰਦਗੀ 'ਚ, ਹੋ ਕੀ ਰਿਹਾ, ਕਿਉਂਕਿ ਮੈਂ ਜੋ ਕਰਨਾ ਸੀ, ਮੇਰਾ ਮਕਸਦ ਉਸ ਸਮੇਂ ਇਹ ਸੀ ਕਿ ਬਸ ਮੇਰਾ ਟਾਰਗੇਟ ਹੈ ਔਰ ਮੈਂ ਆਪਣਾ ਟਾਰਗੇਟ ਅਚੀਵ ਕਰਨਾ ਹੈ, ਮੈਂ ਜੋ ਸੋਚਿਆ ਉਹ ਮੈਂ ਅਚੀਵ ਕਰਨਾ, ਮੈਂ ਪਿੱਛੇ ਨਹੀਂ ਹਟ ਸਕਦੀ।
ਹੂੰ ਟਰੈਵਲਿੰਗ ਦਾ ਸੁਪਨਾ ਸ਼ੁਰੂ ਤੋਂ ਸੀ?
ਟਰੈਵਲਿੰਗ ਮੈਨੂੰ ਅੱਛੀ ਲੱਗਦੀ ਸੀ ਡੈਫੀਨੇਟਲੀ, ਬਹੁਤ ਸ਼ੌਂਕ ਸੀ ਟਰੈਵਲ ਕਰਨ ਦਾ ਬਚਪਨ ਤੋਂ ਹੀ। ਪੇਰੈਂਟਸ ਨਾਲ ਵੀ ਇੱਕ ਦੋ ਵਾਰ ਗਏ ਆ। ਉਹ ਸਾਡੇ ਟਾਈਮ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਟਰੈਵਲਿੰਗ ਦਾ ਰਿਵਾਜ਼ ਘੱਟ ਸੀ, ਪਰ ਫਿਰ ਵੀ ਪੇਰੈਂਟਸ ਨਾਲ ਗਈ ਹਾਂ ਤਾਂ ਅੱਛਾ ਲੱਗਦਾ ਸੀ ਨਈ ਨਈ ਜਗ੍ਹਾ ਦੇਖਣਾ। ਹਾਂ, ਰਾਈਡਿੰਗ ਔਰ ਟਰੈਵਲਿੰਗ 'ਚ ਅੰਤਰ ਹੈ। ਟਰੈਵਲਿੰਗ ਦਾ ਸ਼ੌਂਕ ਸੀ, ਸੁਪਨਾ ਵੀ ਸੀ, ਪਰ ਰਾਈਡਿੰਗ ਦਾ ਸੁਪਨਾ ਬਹੁਤ ਲੰਬੀ ਜਰਨੀ ਤੋਂ ਬਾਅਦ ਪੈਦਾ ਹੋਇਆ।
ਸੁਪਨੇ ਸਾਕਾਰ ਹੁੰਦੇ ਨੇ, ਤੁਹਾਨੂੰ ਕੀ ਲੱਗਦਾ?
ਹਾਂ, ਡੈਫੀਨੇਟਲੀ।
ਜੇ ਹੁੰਦੇ ਨੇ ਤੇ ਕਿਵੇਂ ਹੁੰਦੇ ਨੇ?
ਉਹਦੇ ਲਈ ਸੁਪਨੇ ਜੇ ਬਹੁਤ ਰੂਹੋਂ ਦੇਖੇ ਜਾਣ, ਦਿਲੋਂ ਦੇਖੇ ਜਾਣ, ਦਿਲ ਵੀ ਇੱਕ ਛੋਟਾ ਸ਼ਬਦ ਹੈ, ਜੇ ਤੁਸੀਂ ਆਪਣੀ ਆਤਮਾ ਦੇ ਨਾਲ ਕੋਈ ਸੁਪਨਾ ਦੇਖਦੇ ਹੋ ਤੇ ਇਹ ਸੱਚਾਈ ਹੈ ਕਿ ਪੂਰਾ ਯੂਨੀਵਰਸ ਫਿਰ ਤੁਹਾਨੂੰ ਫੇਵਰ ਕਰਦਾ, ਕਿਉਂਕਿ ਯੂਨੀਵਰਸ ਲਾਅ ਆਫ ਅਟਰੈਕਸ਼ਨ 'ਤੇ ਬੇਸਡ ਹੈ ਔਰ ਮੇਰਾ ਪ੍ਰੋਫੈਸ਼ਨ ਵੀ ਇਹੀ ਹੈ, ਕਿਸ ਤਰ੍ਹਾਂ ਯੂਨੀਵਰਸਲ ਐਨਰਜੀਜ਼ ਨੂੰ ਤੁਸੀਂ ਮੱਦੇਨਜ਼ਰ ਰੱਖਦੇ ਹੋਏ ਕਿੱਦਾਂ ਯੂਟੀਲਾਈਜ਼ ਕਰ ਸਕਦੇ ਹੋ ਪੋਜ਼ੀਟਿਵਲੀ। ਅਤੇ ਇਹ ਚੀਜ਼ ਬਿਲਕੁਲ ਸੱਚ ਹੈ ਕਿ ਜੇ ਅਸੀਂ ਆਪਣੀ ਆਤਮਾ ਤੋਂ ਕੋਈ ਸੁਪਨਾ ਦੇਖੀਏ ਤਾਂ ਜ਼ਰੂਰ ਪੂਰਾ ਹੁੰਦਾ।
ਤੇ ਤੁਸੀਂ ਆਪਣੇ ਆਲੇ ਦੁਆਲੇ, ਤੁਹਾਡੀ ਬਹੁਤ ਫਰੈਂਡ ਸਰਕਲ ਹੋਏਗਾ, ਹੈ ਨਾ, ਤੁਸੀਂ ਕਿਹੜੀਆਂ ਚੀਜ਼ਾਂ ਆਮ ਕਰਕੇ ਆਮ ਤੌਰ ਤੇ ਔਰਤਾਂ ਦੇ ਵਿੱਚ ਕਮੀ ਦੇਖਦੇ ਹੋ, ਜਿੱਥੇ ਤੁਹਾਨੂੰ ਲੱਗਦਾ ਕਿ ਔਰਤਾਂ ਪਿੱਛੇ ਰਹਿ ਰਹੀਆਂ ਨੇ?
ਜੀ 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 ਜੀ। ਹਾਂ, ਕਿਉਂ ਮੈਨੂੰ ਜੋ ਚੀਜ਼ ਫੀਲ ਹੁੰਦੀ ਹੈ ਨਾ, ਲੈਕ ਆਫ ਕੌਨਫੀਡੈਂਸ ਫੀਲ ਹੁੰਦਾ ਕਿ ਫੀਮੇਲਸ ਦੇ ਅੰਦਰ ਨਾ ਥੋੜ੍ਹਾ, ਕਿਉਂਕਿ ਸਪਰੈਸ਼ਨ ਬਹੁਤ ਹੈ, ਸਪਰੈਸ ਕੀਤਾ ਗਿਆ ਉਹਨਾਂ ਉਹ ਉਹਨਾਂ ਨੂੰ ਆਪਣੇ ਆਪ ਤੋਂ ਹੀ ਐਫਰਟ ਕਰਨ ਤੋਂ ਵੀ ਡਰ ਲੱਗਦਾ ਕਿ ਹੁਣ ਬਸ ਬਹੁਤ ਹੋ ਗਿਆ, ਸਪਰੈਸ਼ਨ ਤੋਂ ਓਵਰਕਮ ਕਰਨਾ ਜ਼ਰੂਰੀ ਹੈ। ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਨਿਕਲਣਾ ਚਾਹੀਦਾ, ਉਹਨਾਂ ਨੂੰ ਬੇਸਿਕ ਪ੍ਰੋਬਲਮ ਕਿਆ ਉਹ ਪਤਾ ਹੈ, ਲੇਕਿਨ ਉਹ ਤੋਂ ਓਵਰਕਮ ਕਰਨ ਦੀ ਹਿੰਮਤ ਨਹੀਂ ਹੈ, ਕਰੇਜ ਨਹੀਂ ਹੈ, ਕਿਉਂਕਿ ਉਹ ਡਰਦੀਆਂ ਨੇ ਕਿ ਕਿਤੇ ਨਾ ਕਿਤੇ ਆਸੇ-ਪਾਸੇ ਜੋ ਫੈਮਿਲੀ ਮੈਂਬਰਸ ਹੈ, ਕ ਸਪਰੈਸ਼ਨ ਬਾਹਰੋਂ ਥੋੜ੍ਹੀ ਮਿਲੇਗਾ, ਫੈਮਿਲੀ ਤੋਂ ਹੀ ਮਿਲਦਾ ਹੈ ਨਾ। ਅਤੇ ਬਾਹਰ ਵਾਲੇ ਲੋਕ ਤਾਂ ਆਪਾਂ ਕਹਿ ਦਿੰਦੇ ਹਾਂ ਸਮਾਜ ਹੈ, ਸਮਾਜ ਤੋਂ ਮਿਲਦਾ, ਸਮਾਜ ਤੋਂ ਨਹੀਂ ਮਿਲਦਾ, ਫੈਮਿਲੀ ਤੋਂ ਹੀ ਮਿਲਦਾ। ਅਤੇ ਆਪਣੇ ਉਸ ਸਪਰੈਸ਼ਨ ਤੋਂ ਓਵਰਕਮ ਕਰਨ ਦੇ ਲਈ ਖੁਦ ਹੀ ਐਫਰਟ ਕਰਨਾ ਪਏਗਾ, ਕਰੇਜ ਖੁਦ ਹੀ ਲਿਆਉਣੀ ਪਏਗੀ, ਕੋਈ ਬਾਹਰ ਵਾਲਾ ਆ ਕੇ ਤੁਹਾਨੂੰ ਫੀਡ ਨਹੀਂ ਕਰ ਸਕਦਾ। ਉਹਦੀ ਕਮੀ ਬਹੁਤ ਜ਼ਿਆਦਾ ਹੈ।
ਹੂੰ ਤੇ ਦੇਸ਼ ਘੁੰਮਣ ਤੋਂ ਬਾਅਦ ਪੰਜਾਬ ਦੇ ਵਿੱਚ ਤੇ ਬਾਕੀ ਸਟੇਟਸ ਵਿੱਚ ਕੀ ਇੱਦਾਂ ਦਾ ਵੱਡਾ ਫਰਕ ਦੇਖਦੇ ਹੋ?
ਹੂੰ ਫਰਕ ਦੇਖੋ, ਹਰ ਸਟੇਟ ਦੀ ਆਪਣੀ ਇੱਕ ਅਲੱਗ ਵੈਲਿਊ ਹੈ, ਹਰ ਸਟੇਟ ਦੀ ਇੱਕ ਕਹਿ ਸਕਦੇ ਹਾਂ ਕਿ ਇੱਕ ਆਪਣੀ ਅਲੱਗ ਮਹੱਤਵ ਹੈ। ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਾ ਐਕਸੈਪਟੈਂਸ ਹੈ ਲੋਕਾਂ ਨੂੰ ਲੈ ਕੇ। ਆਪਣੇ ਪੰਜਾਬ ਦੇ ਵਿੱਚ ਕੋਈ ਬਾਹਰਲੀ ਸਟੇਟ ਦਾ ਵਿਅਕਤੀ ਆਏ, ਈਵਨ ਸਾਊਥ ਦਾ ਵੀ ਵਿਅਕਤੀ ਆਏਗਾ ਨਾ, ਆਪਾਂ ਉਸਨੂੰ ਬਹੁਤ ਵਧੀਆ ਢੰਗ ਨਾਲ ਐਕਸੈਪਟ ਕਰਾਂਗੇ, ਉਹਦਾ welcome ਕਰਾਂਗੇ, ਠੀਕ ਹੈ। ਉਹਦੇ ਲਈ ਲੈਂਗੁਏਜ ਬੈਰੀਅਰ ਨਹੀਂ ਕ੍ਰੀਏਟ ਕਰਾਂਗੇ, ਅਸੀਂ ਉਹਨੂੰ ਕੰਫਰਟ ਦੇਵਾਂਗੇ ਕਿ ਬਈ ਅਸੀਂ ਇੰਗਲਿਸ਼ 'ਚ ਗੱਲ ਕਰਾਂਗੇ, ਚਾਹੇ ਸਾਨੂੰ ਜਿਵੇਂ ਦੀ ਵੀ ਆਉਂਦੀ ਹੋਏ, ਤੁਹਾਨੂੰ ਨਹੀਂ ਪੰਜਾਬੀ ਆਉਂਦੀ, ਹਿੰਦੀ ਆਉਂਦੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਅਕੋਰਡਿੰਗ ਤੁਹਾਨੂੰ ਸਪੋਰਟ ਕਰਾਂਗੇ। ਪਰ ਇੱਕ ਚੀਜ਼ ਮੈਂ ਨੋਟਿਸ ਕੀਤੀ ਹੈ ਨੋ ਡਾਊਟ ਸਾਊਥ ਦਾ ਕਲਚਰ ਬਹੁਤ ਅੱਛਾ ਹੈ, ਉੱਥੇ ਦਾ ਰਹਿਣ ਸਹਿਣ ਅੱਛਾ, ਉੱਥੇ ਦਾ ਵਾਤਾਵਰਨ ਅੱਛਾ ਹੈ, ਬਿਊਟੀ ਤਾਂ ਬਹੁਤ ਨੈਚੁਰਲ ਬਿਊਟੀ ਤਾਂ ਹੈ ਹੀ ਹੈ, ਲੇਕਿਨ ਉੱਥੇ ਕਮਿਊਨੀਕੇਸ਼ਨ ਦੀ ਬੜੀ ਪ੍ਰੋਬਲਮ ਹੈ। ਉੱਥੇ ਲੋਕ ਪ੍ਰੈਫਰ ਕਰਦੇ ਨੇ ਕਿ ਆਪਣੀ ਲੈਂਗੁਏਜ 'ਚ ਹੀ ਗੱਲ ਕੀਤੀ ਜਾਏ। ਆਪਣੇ ਇੱਥੇ ਚਾਰ ਪੰਜਾਬੀ ਬੈਠੇ ਹੋਣ ਔਰ ਕੋਈ ਇੱਕ ਵਿਅਕਤੀ ਕਿਸੇ ਹੋਰ ਸਟੇਟ ਦਾ ਬੈਠਾ ਹੋਇਆ ਹੋਵੇ, ਤਾਂ ਅਸੀਂ ਕੋਈ ਕਾਮਨ ਲੈਂਗੁਏਜ ਲੱਭ ਲਾਂਗੇ, ਚਾਹੇ ਸਾਨੂੰ ਹਿੰਦੀ ਨਹੀਂ ਵੀ ਆਉਂਦੀ, ਫਿਰ ਵੀ ਐਸੀ ਲੈਂਗੁਏਜ ਲੱਭਾਂਗੇ ਕਿ ਉਹ ਵੀ ਕੰਫਰਟੇਬਲ ਹੋ ਜਾਏ, ਅਸੀਂ ਉਹਨੂੰ ਲੋਨਲੀ ਨਹੀਂ ਫੀਲ ਕਰਾਵਾਂਗੇ, ਅਸੀਂ ਧਿਆਨ ਰੱਖਦੇ ਹਾਂ। ਲੇਕਿਨ ਉੱਥੇ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਦਤ ਨਹੀਂ ਹੈ, ਆਪਣੇ ਸਟੇਟ ਦੇ ਲੋਕ ਉੱਥੇ ਘੱਟ ਜਾਂਦੇ ਨੇ, ਅਤੇ ਇਸੀ ਕਰਕੇ ਫਿਰ ਉੱਥੇ ਥੋੜ੍ਹਾ ਉਹਨਾਂ ਵੈਲਕਮਿੰਗ ਬਹੁਤ ਨੇ, ਲੇਕਿਨ ਕਮਿਊਨੀਕੇਸ਼ਨ ਗੈਪ ਕਾਫੀ ਜ਼ਿਆਦਾ ਫੀਲ ਕੀਤਾ ਮੈਂ।
ਜਿਵੇਂ ਕਹਿ ਦਿੰਦੇ ਆ ਕਿ ਪੰਜਾਬ ਪੰਜਾਬ ਦੇ ਵਿੱਚ ਪੰਜਾਬੀ ਬੋਲਣੀ ਇੱਕ ਉਹ ਸਮਝਣ ਲੱਗ ਗਿਆ ਯੂਥ ਹੈ ਨਾ ਕਿ ਇਹ ਇਹ ਅੱਛੀ ਲੈਂਗੁਏਜ ਨਹੀਂ ਆ, ਹੈ ਨਾ, ਇੱਕ ਇੱਕ ਪ੍ਰਾਇੋਰਟੀ ਦੇ ਬੇਸ 'ਤੇ ਪੰਜਾਬੀ ਨੂੰ ਨਹੀਂ ਰੱਖਿਆ ਜਾਂਦਾ ਅਤੇ ਹਿੰਦੀ ਜਾਂ ਇੰਗਲਿਸ਼ ਇੰਗਲਿਸ਼ ਨੂੰ ਫੋਕਸ ਜ਼ਿਆਦਾ ਕੀਤਾ ਜਾਂਦਾ।
ਹੂੰ। ਅੱਛਾ। ਹਾਂ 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 ਹਾਂ। ਹੂੰ। ਹਾਂ ਹਾਂ ਹਾਂ
ਅਤੇ ਮਤਲਬ ਸਾਊਥ 'ਤੇ ਤੁਸੀਂ ਦੇਖਿਆ ਕਿ ਉਹ ਆਪਣੀ ਲੈਂਗੁਏਜ ਨੂੰ ਜ਼ਿਆਦਾ ਪ੍ਰੈਫਰ ਕਰਦੇ।
ਹਾਂ। ਉਹ ਬਹੁਤ ਪ੍ਰੈਫਰ ਕਰਦੇ ਆ, ਸਾਰੀ ਸਟੇਟਸ ਦੇ ਵਿੱਚ ਆਪਣੀ ਲੈਂਗੁਏਜ ਨੂੰ ਪ੍ਰੈਫਰ ਕਰਦੇ ਆ। ਉਹ ਲੋਕ ਕਿਹੜੀ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋਣਗੇ, ਜੇ ਦੋ ਲੋਕ ਸੇਮ ਸਟੇਟ ਦੇ ਹੋਣਗੇ, ਔਰ ਆਪਣੀ ਲੈਂਗੁਏਜ 'ਚ ਗੱਲ ਕਰਨਾ ਪ੍ਰੈਫਰ ਕਰਨਗੇ।
ਅੱਛਾ, ਤੁਹਾਨੂੰ ਇੱਥੇ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਹ ਘਾਟ ਆ?
ਹੋਣਾ ਚਾਹੀਦਾ ਆਪਣੇ ਇੱਥੇ ਥੋੜ੍ਹਾ। ਡੈਫੀਨੇਟਲੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਆਪਾਂ ਇੰਗਲਿਸ਼ 'ਚ ਬੋਲਣਾ ਨਾ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੇ ਹੈ, ਆਪਣਾ ਯੂਥ ਖਾਸ ਕਰਕੇ।
ਹੂੰ ਹੂੰ
ਉਹਨਾਂ ਨੂੰ ਲੱਗਦਾ, ਹੁਣ ਤਾਂ ਮੈਂ ਹੈਰਾਨ ਹੁੰਦੀ ਹਾਂ, ਲੋਕ ਆਪਣੇ ਘਰਾਂ 'ਚ ਵੀ ਇੰਗਲਿਸ਼ 'ਚ ਗੱਲ ਕਰਦੇ ਹੈ, ਹੈ ਨਾ, ਕਿ ਬਈ ਸਟੇਟਸ ਸਿੰਬਲ ਹੈ ਇੰਗਲਿਸ਼ 'ਚ ਗੱਲ ਕਰਨਾ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ।
ਬਾਹਰ ਦੇ ਮਤਲਬ ਹੁਣ ਕੋਈ ਸਾਊਥ ਜਾਂ ਕਿਸੇ ਵੀ ਮਹਾਰਾਸ਼ਟਰਾ 'ਚ ਦੇਖ ਲਓ, ਕਰਨਾਟਕ 'ਚ ਦੇਖ ਲਓ, ਕੇਰਲਾ, ਤਮਿਲਨਾਡੂ, ਈਵਨ ਕਲਕੱਤਾ 'ਚ ਵੀ ਮੈਂ ਗਈ ਹੈ, ਯੂਪੀ, ਬਿਹਾਰ 'ਚ ਵੀ ਗਈ ਹੈ, ਉੱਥੇ ਜਿੰਨੇ ਮਰਜ਼ੀ ਪੜ੍ਹਿਆ ਲਿਖਿਆ ਕਿਸੇ ਵੀ ਲੈਵਲ ਦਾ ਵਿਅਕਤੀ ਹੋਊਗਾ, ਉਹ ਆਪਣੀ ਲੈਂਗੁਏਜ 'ਚ ਹੀ ਗੱਲ ਕਰੇਗਾ।
ਬੀਇੰਗ ਅ ਵਿਮਨ ਤੁਸੀਂ ਕੁਛ ਇੱਦਾਂ ਦਾ ਫੀਲ ਕੀਤਾ ਜਿਹੜਾ ਕਿ ਤੁਹਾਨੂੰ ਲੱਗਦਾ ਕਿ ਕਿਸੇ ਸੋਲੋ ਟਰੈਵਲਰ ਵਿਮਨ ਨੂੰ ਸੋਚ ਕੇ ਨਿਕਲਣਾ ਚਾਹੀਦਾ, ਕਿ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਹੀ ਤਿਆਰੀ ਰੱਖਣੀ ਚਾਹੀਦੀ ਹੈ?
ਹੂੰ ਹੂੰ ਪਹਿਲਾਂ ਤਿਆਰੀ ਤਾਂ ਇਹ ਰੱਖਣੀ ਚਾਹੀਦੀ ਹੈ, ਸਭ ਤੋਂ ਪਹਿਲਾਂ ਚੌਕੰਨੇ ਹੋ ਕੇ ਔਰ ਅਵੇਅਰਨੈਸ ਨਾਲ ਚੱਲਣਾ ਬੜਾ ਜ਼ਰੂਰੀ ਹੈ ਕਿ ਜੋ ਵੀ ਜਰਨੀ ਹੈ, ਚਾਹੇ ਨੋਰਮਲ ਟਰੈਵਲਿੰਗ ਹੈ, ਚਾਹੇ ਬਾਈਕ ਰਾਈਡਿੰਗ ਹੈ, ਸ਼ੁਰੂਆਤ ਕਿੱਥੋਂ ਕਰਨੀ ਹੈ ਦਿਨ ਦੀ ਔਰ ਐਂਡ ਕਿੱਥੇ ਕਰਨਾ ਦਿਨ ਦਾ, ਉਹ ਬਹੁਤ ਵਧੀਆ ਢੰਗ ਨਾਲ ਪਲੈਨ ਹੋਣਾ ਚਾਹੀਦਾ, ਅਨਪਲੈਨਡ ਨਹੀਂ ਹੋਣਾ ਚਾਹੀਦਾ। ਮੈਂ ਥੋੜ੍ਹੇ ਜਿਹੇ ਬਾਈਕਰਸ ਹੈ, ਫੀਮੇਲ ਬਾਈਕਰਸ ਵੀ ਹੈ, ਉਹਨਾਂ ਨੂੰ ਜਾਣਦੀ ਹਾਂ ਅਤੇ ਉਹ ਥੋੜ੍ਹਾ ਜਿਹਾ ਅਨਪਲੈਨਡ ਹੋ ਕੇ ਚੱਲਦੇ ਹੈ, ਪਰ ਮੈਨੂੰ ਇਹ ਚੀਜ਼ ਠੀਕ ਨਹੀਂ ਲੱਗਦੀ। ਕਹਿ ਸਕਦੇ ਹੋ ਭਾਈ, ਹੋ ਸਕਦਾ ਵੀ ਕੋਈ ਕਵੇ ਵੀ ਇਹ ਤਾਂ ਇਹਦਾ ਕੀ ਹੈ, ਮੈਡਮ ਤਾਂ ਬਜ਼ੁਰਗ ਹੋ ਚੱਲੀ ਹੈ, ਇਸ ਏਜ ਦੇ ਵਿੱਚ ਆ ਕੇ ਲੋਕ ਇਹ ਹਾਂ ਜੀ ਜੀ ਜੀ
ਮੈਮ, ਇਹੀ ਇੱਕ ਕਾਰਨ ਹੈ ਜਿਹਦੇ ਕਾਰਨ ਸਾਨੂੰ ਤੁਹਾਡੇ ਕੋਲ ਆਉਣਾ ਪਿਆ, ਕਿਉਂਕਿ ਯੰਗਸਟਰਸ ਨਿਕਲਣ ਗੱਲ ਵੱਖਰੀ ਆ, ਹਨਾ, ਪਰ ਜਦੋਂ ਇੱਕ ਉਮਰ ਜਦੋਂ ਜਿਸ ਟਾਈਮ ਅਸੀਂ ਸੁਪਨੇ ਦੇਖਣੇ ਬੰਦ ਕਰ ਦਿੰਦੇ, ਉਹ ਬੰਦਾ ਜਦੋਂ ਉਹ ਔਰਤ ਬਾਹਰ ਨਿਕਲੀ ਆ ਤੇ ਉਹੀ ਤਾਂ ਇੱਕ ਸਟੋਰੀ ਬਣਦੀ ਹੈ ਨਾ।
ਹਾਂ ਹਾਂ ਜੀ। ਤੇ ਮੇਰਾ ਮੇਰਾ ਸਭ ਨੂੰ ਇਹੀ ਕਹਿਣਾ ਹੈ ਕਿ ਜੋ ਵੀ ਪਲਾਨ, ਜੋ ਵੀ ਜਿੱਥੇ ਵੀ ਜਾਣਾ ਹੈ ਨਾ, ਬਹੁਤ ਵਧੀਆ ਪਲੈਨਿੰਗ ਹੋਣੀ ਚਾਹੀਦੀ ਹੈ। ਪਲੈਨਿੰਗ 'ਚ ਸੇਫਟੀ, ਸਿਕਿਉਰਿਟੀ, ਤੁਸੀਂ ਕਿਵੇਂ ਜਾ ਰਹੇ ਹੋ, ਕਿਹੜਾ ਰਸਤਾ ਚੂਜ਼ ਕਰ ਰਹੇ ਹੋ, ਇਹ ਬੜਾ ਪਲੈਨਿੰਗ ਬੜੀ ਜ਼ਰੂਰੀ ਹੈ।
ਹੂੰ ਤੇ ਤੁਹਾਨੂੰ ਘਰ ਦੇ ਵਿੱਚੋਂ ਕਿਵੇਂ ਦਾ ਸਪੋਰਟ ਮਿਲਿਆ? ਸਪੋਰਟ ਹਰ ਤਰੀਕੇ ਦਾ, ਮਤਲਬ ਜਿੱਦਾਂ ਕਹਿ ਦਿੰਦੇ ਆ ਨਾ ਕਿ ਗਰੀਬ ਸੁਪਨੇ ਨਹੀਂ ਦੇਖ ਸਕਦੇ, ਹਨਾ, ਕਹਿ ਦਿੰਦੇ ਆ, ਤੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਫਾਈਨੈਂਸ਼ੀਅਲੀ ਫਿੱਟ ਹੋ, ਹੈਲਥ ਵਾਈਜ਼ ਫਿੱਟ ਹੋ, ਜਾਂ ਤੁਹਾਨੂੰ ਘਰ ਦੇ ਵਿੱਚ ਪ੍ਰੋਪਰ, ਤੁਸੀਂ ਕਹਿੰਦੇ ਬੇਟੇ ਨੇ ਬਹੁਤ ਸਪੋਰਟ ਕੀਤਾ, ਕਿ ਤੁਸੀਂ ਤਾਂ ਹੀ ਸੁਪਨਾ ਦੇਖ ਪਾਏ?
ਮੇਰੇ ਹਾਂ ਹਰ ਹੂੰ ਹਾਂ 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 ਅ, ਸੁਪਨਾ ਦੇਖਣਾ ਤਾਂ ਦੇਖ ਸਕਦੇ ਹੈ, ਕੋਈ ਵੀ ਦੇਖ ਸਕਦਾ ਹੈ ਨਾ। ਸੁਪਨਾ ਦੇਖਣ ਦੇ ਵਿੱਚ ਦਿਲ ਦੀ ਔਰ ਆਤਮਾ ਦਾ ਹਸਤਕਸ਼ੇਪ ਹੁੰਦਾ। ਸੁਪਨਾ ਪੂਰਾ ਕਰਨ ਦੇ ਲਈ ਬਾਕੀ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਹੈ ਨਾ। ਜੇ ਸਾਡੀ ਹੈਲਥ, ਯਾਨੀ ਸਾਡੀ physical fitness, mental fitness, emotional fitness ਇਹ ਨਹੀਂ ਹੈ, ਤਾਂ ਅਸੀਂ ਕੋਈ ਸੁਪਨਾ ਸਾਡਾ ਪੂਰਾ ਨਹੀਂ ਹੋ ਸਕਦਾ। ਅਦਰ ਉਹ ਨਾਲ ਦੀ ਨਾਲ ਜਿਹੜੀ ਬਾਕੀ ਸਪੋਰਟ ਹੈ, ਅਦਰ ਸਪੋਰਟ ਸਿਸਟਮਸ ਹੈ, ਫਾਈਨੈਂਸ਼ੀਅਲ ਸਪੋਰਟ ਬੜੀ ਜ਼ਰੂਰੀ ਹੈ। ਤੁਸੀਂ ਜੇ ਫਾਈਨੈਂਸ਼ੀਅਲੀ ਐਨਫ ਇੰਡੀਪੈਂਡੈਂਟ ਹੋ ਤਾਂ ਤੁਸੀਂ ਸੁਪਨਾ ਪ੍ਰਾਊਡਲੀ ਦੇਖ ਸਕਦੇ ਹੋ ਔਰ ਪ੍ਰਾਊਡਲੀ ਪੂਰਾ ਕਰ ਸਕਦੇ ਹੋ। ਤੁਹਾਨੂੰ ਤੁਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣਾ, ਤੁਹਾਨੂੰ ਇਹ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ, ਤੁਹਾਡੇ ਸੁਪਨੇ 'ਚ ਕੋਈ ਇੰਟਰਫੇਅਰ ਵੀ ਨਹੀਂ ਕਰ ਸਕਦਾ ਫਿਰ। ਅਤੇ ਬਾਕੀ ਪੇਰੈਂਟਸ ਦੀ ਸਪੋਰਟ ਬਹੁਤ ਸੀ ਮੈਨੂੰ, ਮੇਰੇ ਫਾਦਰ ਦੀ ਬਹੁਤ ਜ਼ਿਆਦਾ ਸਪੋਰਟ ਸੀ, ਮਦਰ ਦੀ ਵੀ ਸੀ ਔਰ ਮੇਰੇ ਬੇਟੇ ਦੀ ਵੀ। ਇਹ ਤਿੰਨ ਲੋਕ ਮੇਰੀ ਲਾਈਫ ਦੇ ਸਟਰੋਂਗ ਪਿੱਲਰ ਨੇ ਔਰ ਤਿੰਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਅਰਾਊਂਡ ਪੰਜਾਹ ਹੋ, ਹਨਾ, ਤੇ ਮੇਨਟੇਨ ਤੁਸੀਂ ਬਹੁਤ ਕੀਤਾ ਹੋਇਆ, ਫਿਟਨੈਸ ਦਾ ਕੀ ਰਾਜ਼ ਹੈ ਤੇ ਡਾਈਟ ਕਿਵੇਂ ਦੀ ਲੈਂਦੇ ਹੋ?
ਜੀ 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 ਮੈਂ ਫਿਟਨੈਸ ਦੇ ਲਈ ਦੇਖੋ, ਮੈਂ ਖੁਦ ਯੋਗਾ ਟੀਚਰ ਹਾਂ, ਹੈ ਨਾ, ਅਤੇ ਮੈਂ ਆਪਣੀ ਦੋ ਟਾਈਮ ਯੋਗਾ ਐਕਸਰਸਾਈਜ਼ਿਸ ਕਰਦੀ ਹਾਂ ਔਰ ਮੈਂ ਰੋਜ਼ ਪੰਜ ਤੋਂ ਛੇ ਕਿਲੋਮੀਟਰ ਵਾਕ ਕਰਦੀ ਹਾਂ, ਬ੍ਰਿਸਕ ਵਾਕ। ਡਾਈਟ ਵਿੱਚ ਮੈਂ ਸਿੰਪਲ ਡਾਈਟ ਹੈ, ਕੋਈ ਮੈਂ ਬਹੁਤ ਇਸ ਤਰ੍ਹਾਂ ਨਹੀਂ ਹੈ ਕਿ ਮੈਂ ਕੋਈ ਬਹੁਤ ਬੜੀ ਡਾਈਟ ਫੋਲੋ ਕਰਦੀ ਹਾਂ, ਪਰ ਮੈਂ ਮੀਲ ਦੋ ਹੀ ਲੈਂਦੀ ਹਾਂ ਅਤੇ ਮਿੱਠਾ ਮੈਂ ਬਹੁਤ ਘੱਟ ਕਰਦੀ ਹਾਂ, ਖਾਂਦੀ ਹਾਂ, ਅਤੇ ਵਿੱਚ ਤਾਂ ਕਦੇ ਦਿਲ ਕਰਦਾ ਤਾਂ ਬਹੁਤ ਮਹੀਨੇ ਛੋੜ ਦਿੰਦੀ ਹਾਂ, ਅਤੇ ਇਸ ਤਰੀਕੇ ਨਾਲ ਥੋੜ੍ਹੀ ਪਲੈਨਡ ਡਾਈਟ ਲੈ ਲੈਂਦੀ ਹਾਂ।
ਜਿੱਦਾਂ ਯੋਗਾ ਟ੍ਰੇਨਰ ਹੋ, ਹਨਾ, ਇੱਥੇ ਇੱਕ ਥੋੜਾ ਜਿਹਾ ਹੋਰ ਸਵਾਲ ਆਪਾਂ ਪੁੱਛ ਸਕਦੇ ਹਾਂ ਕਿ ਜਿੱਦਾਂ ਮਤਲਬ ਅੱਜ ਕੱਲ੍ਹ ਦਾ ਯੂਥ ਕਾਰਬਸ ਨੂੰ ਲੈ ਕੇ, ਪ੍ਰੋਟੀਨਸ ਨੂੰ ਲੈ ਕੇ ਬੜਾ ਇੱਕ ਕੌਨਸ਼ੀਅਸਨੈਸ ਜੀ ਹੈਗੀ ਆ ਕਿ ਬੜਾ ਡਰ ਆ ਹਰ ਚੀਜ਼ ਖਾਣ 'ਚ, ਇਹ ਇੰਨਾ ਹੋ ਗਿਆ ਮੋਟੇ ਹੋ ਜਾਂਗੇ, ਜਾਂ ਹਨਾ ਮਤਲਬ ਐਕਸਰਸਾਈਜ਼ ਘੱਟ ਕਰਨੀ ਆ ਪਰ ਡਰ ਜ਼ਿਆਦਾ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ ਹੂੰ ਜੀ। ਹਾਂ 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 ਜੀ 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 ਹਾਂ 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 ਹਾਂ। ਮੈਂ ਇੱਥੇ ਇਹ ਕਹਿਣਾ ਚਾਹੂੰਗੀ ਕਿ ਡਾਈਟ ਤਾਂ ਖਾਓ, ਜੋ ਮਰਜ਼ੀ ਖਾਓ, ਹੈ ਨਾ, ਲੇਕਿਨ ਹੈਲਦੀ ਖਾਓ, ਘਰ ਦਾ ਖਾਣਾ ਖਾਓ, ਰੋਟੀ, ਸਬਜ਼ੀ, ਦੁੱਧ, ਦਹੀਂ, ਜੋ ਮਰਜ਼ੀ ਖਾਓ। ਆਪਣੀ ਪੰਜਾਬ ਦੀ ਡਾਈਟ 'ਚ ਕੋਈ ਕਮੀ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ ਕਿ ਇਹ ਕੋਈ ਹੈਵੀ ਮੀਲ ਹੈ, ਲੇਕਿਨ ਹਾਂ ਟਾਈਮਲੀ ਖਾਓ ਔਰ ਦੋ ਵਾਰ ਹੀ ਖਾਓ, ਤਿੰਨ ਵਾਰ ਵੀ ਖਾ ਸਕਦੇ ਹੋ, ਪਰ ਰਾਤ ਨੂੰ ਬਹੁਤ ਲੇਟ ਖਾਣ ਦੀ ਜਿਹੜੀ ਹੈਬਿਟ ਹੈ ਨਾ, ਉਹ ਪ੍ਰੈਜ਼ੈਂਟ ਕਲਚਰ 'ਚ ਜਿਹੜੀ ਕਲਚਰ 'ਚ ਹੋ ਗਈ ਹੈ, ਉਹ ਥੋੜ੍ਹੀ ਜਿਹੀ ਨੁਕਸਾਨਦਾਇਕ ਹੈ।
ਹੂੰ ਤੇ ਤੁਸੀਂ ਐਦਾਂ ਦੀ ਕਿਹੜਾ ਐਕਸਪੀਰੀਅੰਸ ਆ ਜਿਹੜਾ ਤੁਹਾਨੂੰ ਲੱਗਦਾ ਤੁਹਾਨੂੰ ਸ਼ੇਅਰ ਕਰਨਾ ਚਾਹੀਦਾ ਹੈ?
ਡਿਊਰਿੰਗ ਮਾਈ ਰਾਈਡ ਔਰ ਮਾਈ ਲਾਈਫ? ਨਹੀਂ, ਦੋਨੋਂ ਚੀਜ਼ਾਂ।
ਦੋਨੋਂ ਚੀਜ਼ਾਂ ਕਰ ਸਕਦੇ ਹੋ, ਸਪੈਸ਼ਲੀ ਰਾਈਡ ਲਈ।
ਰਾਈਡ ਲਈ, ਠੀਕ ਹੈ। ਐਕਸਪੀਰੀਅੰਸ ਐਵੇਂ ਤਾਂ ਬਹੁਤ ਸਾਰੇ ਐਕਸਪੀਰੀਅੰਸ ਹੋਏ ਨੇ, ਬੜੀ ਸਾਰੀ, ਲੇਕਿਨ ਸਭ ਤੋਂ ਅੱਛਾ ਐਕਸਪੀਰੀਅੰਸ ਜਿਹੜਾ ਸੀਗਾ ਉਹ ਇਹੀ ਸੀ ਕਿ ਜਿਹੜਾ ਆਪਣੀ ਸੈਲਫ ਐਮਪਾਵਰਮੈਂਟ, ਜਿਹੜਾ ਮੇਰਾ ਮੇਨ ਮਕਸਦ ਹੈ ਲਾਈਫ ਦਾ ਜਾਂ ਮੇਰੀ ਸੋਲ ਦੀ ਜਰਨੀ ਦਾ, ਉਹੀ ਮੈਂ ਆਪਣੀ ਰਾਈਡ ਦੀ ਜਰਨੀ ਦਾ ਵੀ ਐਕਸਪੀਰੀਅੰਸ ਜਿਹੜਾ ਮੋਟਿਵ ਬਣਾਇਆ, ਉਹ ਮੈਂ ਬਹੁਤ ਅੱਛੇ ਢੰਗ ਨਾਲ ਪੂਰਾ ਕਰ ਪਾਈ। ਮੇਰੀ ਰਾਈਡ ਦਾ ਐਕਸਪੀਰੀਅੰਸ ਮੋਟਿਵ ਸੀ soul empowerment and revive the earth, ਕਿ ਅਸੀਂ ਆਪਣੀ ਸੋਲ ਨੂੰ ਕਿੱਦਾਂ ਐਮਪਾਵਰ ਕਰ ਸਕਦੇ ਹਾਂ, ਆਪਣੇ ਪੈਸ਼ਨ ਨੂੰ ਕਿੱਦਾਂ ਫੋਲੋ ਕਰ ਸਕਦੇ ਹਾਂ ਔਰ ਉਹ ਸਭ ਕਰਦੇ ਹੋਏ ਨੇਚਰ ਦੇ ਨਾਲ ਕਿੱਦਾਂ ਜੁੜੇ ਹੋਏ ਰਹਿ ਸਕਦੇ ਹਾਂ। ਤਾਂ ਇਹੀ ਮੈਂ ਮੈਨੂੰ ਲੱਗਦਾ ਕਿ ਮੇਰੀ ਲਾਈਫ ਦਾ ਸਭ ਤੋਂ ਅੱਛਾ ਔਰ ਕਹਿ ਲਓ ਕਿ ਬਾਈਕ ਰਾਈਡ ਦਾ ਵੀ ਸਭ ਤੋਂ ਅੱਛਾ ਐਕਸਪੀਰੀਅੰਸ ਇਹੀ ਸੀ ਕਿ ਮੈਂ ਆਪਣੇ ਮਕਸਦ ਨੂੰ ਪੂਰਾ ਕਰ ਪਾਈ।
ਮੈਮ, ਜਿੱਦਾਂ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਉਹ ਤੁਹਾਡੀਆਂ ਬਜ਼ੁਰਗ ਔਰਤਾਂ ਜਿਨ੍ਹਾਂ ਨੂੰ ਅ, ਨੱਚਣ ਗਾਉਣ ਦਾ ਸ਼ੌਂਕ ਹੈ ਜਾਂ ਕੋਈ ਵੀ ਸ਼ੌਂਕ ਹੋ ਸਕਦਾ ਹੈ ਨਾ, ਤੇ ਜਦੋਂ ਉਹ ਇੱਕ ਉਮਰ ਦਾ ਖਿਆਲ ਨਾ ਕਰਦੇ ਹੋਏ ਰੀਲਸ ਪੋਸਟ ਕਰਦੇ ਨੇ, ਬਹੁਤ ਸਾਰੇ ਕਮੈਂਟ ਆਉਂਦੇ ਨੇ, ਲੋਕ ਕਹਿੰਦੇ ਆ ਕਿ ਬੁੜੇ ਹੋ ਗਏ ਹੋ, ਹੁਣ ਤਾਂ ਰਹਿਣ ਦਿਓ, ਹੈ ਨਾ, ਉਮਰ ਲੰਘ ਗਈ ਆ, ਜਵਾਨਾਂ ਵਾਲੇ ਕੰਮ ਆ ਇਹ।
ਹੂੰ ਜੀ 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 ਹਾਂ ਹਾਂ ਬਿਲਕੁਲ ਬਿਲਕੁਲ। ਹਾਂ ਹਾਂ ਜੀ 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 ਹਾਂ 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 ਹਾਂ।
ਤੇ ਉਹਨਾਂ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਅੱਛਾ, ਜੋ ਲੋਕ ਉਹਨਾਂ ਨੂੰ ਕਮੈਂਟ ਕਰਦੇ ਨੇ, ਮੈਨੂੰ ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੂੰਗੀ ਕਿ कृपया अपने घर बैठ जाए शांति से, दूसरों को इंटरफेयर ना करे दूसरों की लाइफ में। ਠੀਕ ਹੈ, ਜੋ ਆਪਣਾ ਪੈਸ਼ਨ ਫੋਲੋ ਕਰਦਾ, ਐਟਲੀਸਟ ਉਹ ਜਜ਼ਬਾ ਤਾਂ ਰੱਖਦਾ ਆਪਣੇ ਪੈਸ਼ਨ ਨੂੰ ਪੂਰਾ ਹੋਣ ਦਾ। ਜੋ ਉਹਨਾਂ ਨੂੰ ਪੁਆਇੰਟ ਆਊਟ ਕਰਦੇ ਨੇ, it means ਉਹ ਪੈਸ਼ਨ ਨੂੰ ਫੋਲੋ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਦਾ ਪੈਸ਼ਨ ਕੀ ਹੈ ਔਰ ਉਹਨਾਂ ਦੇ ਅੰਦਰ ਇੰਨਾ ਹੌਸਲਾ ਨਹੀਂ ਹੈ ਕਿ ਉਹਨੂੰ ਫੋਲੋ ਕਰ ਸਕਣ। ਇਸੇ ਲਈ ਜਿਸ ਦੇ ਅੰਦਰ ਹੌਸਲਾ ਹੈ, ਉਹ ਉਹਨੂੰ ਪੁਆਇੰਟ ਆਊਟ ਕਰ ਰਹੇ ਨੇ, ਤਾਂ ਉਹਨਾਂ ਨੂੰ ਸ਼ਾਂਤੀ ਨਾਲ ਬਹਿ ਜਾਣਾ ਚਾਹੀਦਾ।
ਤੇ ਚਲੋ ਯੰਗਸਟਰਸ ਨੂੰ ਵੀ ਕਹਿ ਲਈਏ ਜਾਂ ਹੋਰ ਔਰਤਾਂ ਜਿਹੜੀਆਂ ਕਿ ਘਰ 'ਚ ਬੱਝੀਆਂ ਰਹਿ ਜਾਂਦੀਆਂ ਨੇ, ਅ, ਜਿਹੜੀਆਂ ਸੁਪਨੇ ਦੇਖਣੇ ਬੰਦ ਕਰ ਦਿੰਦੇ ਜਾਂ ਕਹਿ ਲਓ ਖੂੰਜਿਆਂ 'ਚ ਰੱਖ ਦਿੰਦੇ ਨੇ, ਹਨਾ, ਉਹਨਾਂ ਨੂੰ ਕੋਈ ਸਪੈਸ਼ਲ ਮੈਸੇਜ ਕਿ ਕਿਵੇਂ ਆਪਣੇ ਆਪ ਨੂੰ ਜੀਆ ਜਾਵੇ, ਕਿਵੇਂ ਆਪਣੀ ਲਾਈਫ ਨੂੰ?
ਜੀ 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 ਹਾਂ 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 ਇਹ ਬੜਾ ਲਾਈ ਆਪਣੇ ਆਪ ਨੂੰ ਕਹਿੰਦੇ ਨਾ, ਸੈਲਫ ਲਵ ਕਹਿਣਾ ਤਾਂ ਬਹੁਤ ਆਸਾਨ ਹੈ। ਸਭ ਲੋਕ ਕਹਿੰਦੇ ਸੈਲਫ ਲਵ ਕਰੋ, ਲੇਕਿਨ ਸੈਲਫ ਲਵ ਐਕਚੁਅਲੀ ਹੁੰਦਾ ਕੀ ਹੈ, ਇਹ ਪਹਿਲਾਂ ਜਾਣਨਾ ਬੜਾ ਜ਼ਰੂਰੀ ਹੈ। ਤਾਂ ਮੈਂ ਸਭ ਨੂੰ ਇਹੀ ਕਹੂੰਗੀ ਕਿ ਆਪਣੇ ਆਪ 'ਤੇ ਥੋੜ੍ਹਾ ਟਾਈਮ ਦਿਓ। ਤੁਸੀਂ ਕੀ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ? ਤੁਸੀਂ ਸਭ ਦੇ ਲਈ ਸਾਰਾ ਕੁਝ ਕਰਦੇ ਹੋ, ਉਹਦੇ ਵਿੱਚ ਆਪਣੇ ਆਪ ਨੂੰ ਪੂਰੀ ਤਰ੍ਹਾਂ ਭੁੱਲ ਗਏ ਹੋ, ਅਤੇ ਆਪਣੇ ਆਪ ਨੂੰ ਵੀ ਯਾਦ ਕਰਨਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਹਾਡੀ ਸੋਲ ਐਮਪਾਵਰ ਹੋਏਗੀ, ਖੁਸ਼ ਰਹੋਗੇ, ਤਾਂ ਹੀ ਤੁਸੀਂ ਕਿਸੇ ਹੋਰ ਨੂੰ ਖੁਸ਼ੀ ਦੇ ਸਕਦੇ ਹੋ।
ਇਸ ਗੱਲਬਾਤ ਲਈ ਤੇ ਬਹੁਤ ਜ਼ਿਆਦਾ ਮਿਹਰਬਾਨੀ, ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਕਿ ਆਪਣੇ ਸੁਪਨਿਆਂ ਨੂੰ ਭੁੱਲ ਚੁੱਕੇ ਨੇ ਜਾਂ ਖੂੰਜਿਆਂ 'ਚ ਲਾ ਚੁੱਕੇ ਨੇ ਕਿ ਉਮਰ ਬਹੁਤ ਹੋ ਗਈ ਆ, ਹੁਣ ਕੀ ਕਰਨਾ, ਹੁਣ ਬੱਚਿਆਂ ਲਈ ਜੀ ਲਓ ਜਾਂ ਪਰਿਵਾਰ ਲਈ ਜੀ ਲਓ, ਉਹਨਾਂ ਲਈ ਇਹ ਬਹੁਤ ਵੱਡੀ ਇਨਸਪੀਰੇਸ਼ਨ ਬਣ ਕੇ ਨਿਕਲਣਗੇ।
ਜੀ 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 Thank
ਹੋਰ ਇੱਦਾਂ ਦੀਆਂ ਕਹਾਣੀਆਂ ਲਈ ਜੁੜੇ ਰਹੋ The Unmute ਨਾਲ। ਸ਼ੁਕਰੀਆ।
thank.